ਆਪ ਸਭ ਨੂੰ ਨਮਸਕਾਰ। ਮੈਂ ਡਾਕਟਰ ਅਮਿਤ ਸੰਦਲ। ਆਪ ਸਭ ਨੂੰ ਵਰਲਡ ਹੈਲਥ ਡੇ ਦੀਆਂ ਬਹੁਤ-ਬਹੁਤ ਵਧਾਈਆਂ। ਮੈਂ ਸਾਰਿਆਂ ਨੂੰ ਇਹ ਦੁਆ ਕਰਦਾ ਕਿ ਆਪਾਂ ਸਿਹਤ ਭਰਪੂਰ ਰਹੀਏ, ਖੁਸ਼ਹਾਲ ਰਹੀਏ, ਤਰੱਕੀਆਂ ਕਰੀਏ। ਅੱਜ ਦੇ ਇਸ ਮਹੱਤਵਪੂਰਨ ਦਿਨ ਤੇ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰ ਰਹੇ ਹਾਂ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਆਪਾਂ ਸਾਰੇ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚ ਆ ਗਏ ਹਾਂ ਕਿ ਨੇਚਰ ਤੋਂ, ਨੇਚਰਲ ਰਿਸੋਰਸਿਸ ਤੋਂ ਆਪਾਂ ਬਹੁਤ ਦੂਰ ਜਾ ਰਹੇ ਹਾਂ। ਔਰ ਆਪਾਂ ਸਾਰਿਆਂ ਨੂੰ, ਜਿਹੜੇ ਵਰਕਿੰਗ ਕਲਾਸ ਐਟਲੀਸਟ ਨੇ, ਉਹਨਾਂ ਨੂੰ ਜ਼ਰੂਰ ਮੈਂ ਇਹ ਆਪਣੇ ਵੱਲੋਂ ਸੁਜੈਸ਼ਨ ਦਊਂਗਾ ਕਿ ਆਪਾਂ ਜਿੱਥੇ ਵੀ ਹੋ ਸਕੇ ਟੂਵਰਡਸ ਨੇਚਰ ਜਾ ਕੇ ਆਪਣਾ ਫਿਜ਼ੀਕਲ ਔਰ ਮੈਂਟਲ ਜਿਹੜਾ ਸਟੇਟਸ ਹੈ ਬਾਡੀ ਦਾ, ਉਹਨੂੰ ਮੇਨਟੇਨ ਰੱਖੀਏ। ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਕਿ ਜਿੱਦਾਂ ਵਰਕਿੰਗ ਕਲਾਸ ਹੈ, ਸਵੇਰੇ ਲੇਟ ਉੱਠਣਾ, ਜਲਦੀ ਜਲਦੀ ਸਾਰੇ ਵਰਕ ਕਰਨੇ, ਪ੍ਰੋਪਰ ਡਾਈਟ ਨਾ ਲੈਣਾ ਔਰ ਡਾਈਟ ਦੇ ਵਿੱਚ ਫੈਟ ਜ਼ਿਆਦਾ ਹੋਣਾ, ਇਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਕਿ ਸਾਡੀ ਬਾਡੀ ਨੂੰ ਇਫੈਕਟ ਕਰ ਰਹੀਆਂ, ਕਿਉਂਕਿ ਜਿੰਨਾ ਆਪਾਂ ਡਾਈਟ ਲੈਂਦੇ ਹਾਂ, ਜਿੰਨੀ ਆਪਾਂ ਖੁਰਾਕ ਲੈਂਦੇ ਹਾਂ, ਆਪਾਂ ਨੂੰ ਉਹਦੇ ਨਾਲ ਫਿਜ਼ੀਕਲ ਐਕਟੀਵਿਟੀ ਦੀ ਵੀ ਲੋੜ ਹੈ, ਆਪਾਂ ਨੂੰ ਮੈਂਟਲ ਜਿਹੜੀ ਰੈਸਟ ਦੀ ਵੀ ਲੋੜ ਹੈ। ਇੱਕ ਇਹ ਕੰਬੀਨੇਸ਼ਨ, ਇੱਕ ਬੈਲੈਂਸ ਹੈ ਬਾਡੀ ਦਾ ਜਿਹੜੀ ਸਾਨੂੰ ਬਣਾਉਣ ਦੀ ਲੋੜ ਹੈ। ਲੇਕਿਨ ਅੱਜ ਜੋ ਆਪਾਂ ਦੇਖ ਰਹੇ ਹਾਂ ਕਿ ਆਪਾਂ ਬਹੁਤ ਹੱਦ ਤੱਕ ਇਹ ਜਿਹੜਾ ਡਿਸਟਰਬ ਕਰਤਾ ਆਪਣਾ ਬਾਡੀ ਬੈਲੈਂਸ ਜਿਹੜਾ ਹੈ, ਮੈਂਟਲ ਫਿਜ਼ੀਕਲ ਸਟੇਟਸ ਬਾਡੀ ਦਾ, ਔਰ ਨਾਲ ਡਾਈਟ ਅਪਸੈਟ ਕਰਤੀ, ਰਾਤ ਨੂੰ ਜ਼ਿਆਦਾ ਲੇਟ ਤੱਕ ਜਾਗਣਾ, ਪ੍ਰੋਪਰ ਨੀਂਦ ਨਾ ਲੈਣਾ, ਉਹਦੇ ਨਾਲ ਮੈਂਟਲ ਸਟ੍ਰੈਸ ਹੋਣਾ। ਸੋ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਟੂਵਰਡਸ ਨੇਚਰ ਜਾਈਏ। ਜਿੱਦਾਂ ਆਪਾਂ ਕਰੋਨਾ ਕਾਲ ਦੇ ਦੌਰਾਨ ਦੇਖਿਆ ਸੀਗਾ ਕਿ ਬਹੁਤ ਲੋਕਾਂ ਨੂੰ ਆਕਸੀਜਨ ਦੀ ਕਮੀ ਹੋ ਗਈ ਸੀ, ਤਾਂ ਕਿੰਨੇ ਲੱਖਾਂ ਦੀ ਆਕਸੀਜਨ ਉਸ ਦੌਰਾਨ ਲੋਕਾਂ ਨੂੰ ਜਦੋਂ ਸਾਹ ਦੀ ਪ੍ਰੋਬਲਮ, ਰੈਸਪੀਰੇਟਰੀ ਟਰੈਕ ਦੀ ਇਨਫੈਕਸ਼ਨਸ ਹੋਈਆਂ ਸੀਗੀਆਂ, ਉਦੋਂ ਆਰਟੀਫਿਸ਼ੀਅਲ ਆਕਸੀਜਨ ਦੇਣੀ ਪਈ। ਇਹੀ ਆਪਾਂ ਨੇਚਰ ਵੱਲ ਜਾਈਏ, ਨੇਚਰ ਨਾਲ ਖਿਲਵਾੜ ਨਾ ਕਰੀਏ। ਨੇਚਰ ਨੇ ਸਾਨੂੰ ਹਰ ਚੀਜ਼ ਇੰਨੀ ਅੱਛੀ ਮਾਤਰਾ 'ਚ ਦਿੱਤੀ ਹੈ, ਚਾਹੇ ਪ੍ਰੋਟੀਨਸ ਹੈ, ਚਾਹੇ ਉਹ ਕਾਰਬੋਹਾਈਡਰੇਟਸ ਹੈ, ਜਿਹਨੂੰ ਆਪਾਂ ਗੇਨ ਕਰਕੇ ਔਰ ਆਪਾਂ ਨੇਚਰ ਨੂੰ ਡਿਸਟਰਬ ਕਰੇ ਬਿਨਾਂ, ਚਾਹੇ ਉਹ ਐਨੀਮਲਸ ਨੇ, ਚਾਹੇ ਉਹ ਨੈਚੁਰਲ ਰਿਸੋਰਸਿਸ ਨੇ, ਉਹਨਾਂ ਨੂੰ ਡਿਸਟਰਬ ਕਰੇ ਬਿਨਾਂ ਆਪਾਂ ਹੈਲਦੀ ਰਹਿ ਸਕਦੇ ਹਾਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਆਪਾਂ ਆਪਣੀ ਹੈਲਥ ਪ੍ਰਤੀ ਕੌਂਸ਼ੀਅਸ ਹੋਈਏ ਅਤੇ ਉਹਦੇ ਨਾਲ ਆਪਾਂ ਖੁਦ ਵੀ ਸਵਸਥ ਰਹੀਏ, ਆਪਣੇ ਪਰਿਵਾਰਿਕ ਮੈਂਬਰਾਂ ਨੂੰ ਵੀ ਸਵਸਥ ਰੱਖੀਏ ਔਰ ਜਿੰਨਾ ਹੋ ਸਕੇ ਨੇਚਰ ਵੱਲ ਜਾਈਏ, ਖੁਸ਼ ਰਹੀਏ। ਔਰ ਯੋਗਾ ਬਹੁਤ ਅੱਛਾ ਇੱਕ ਸਾਧਨ ਹੈ। ਆਪਾਂ ਅਗਰ ਜਿੰਮ ਵਗੈਰਾ ਨਹੀਂ ਜਾ ਸਕਦੇ ਤਾਂ ਫਿਜ਼ੀਕਲ ਐਕਟਿਵ ਵਾਕ ਬਹੁਤ ਅੱਛਾ ਹੈ। ਸਵੇਰੇ ਜਲਦੀ ਉੱਠੀਏ, ਪ੍ਰੋਪਰ ਰੈਸਟ ਲਈਏ, ਸਾਈਕਲਿੰਗ ਕਰੋ, ਠੀਕ ਹੈ, ਪਲਾਂਟੇਸ਼ਨ ਕਰੋ। ਇਹਦੇ ਨਾਲ ਇੱਕ ਤਾਂ ਆਪਾਂ ਨੂੰ ਨੇਚਰ ਦੇ ਲਈ ਕੁਛ, ਜਿੱਦਾਂ ਆਪਾਂ ਕਹਿੰਦੇ ਕਿ ਹਰ ਚੀਜ਼ ਨੂੰ ਆਪਾਂ ਨੇਚਰ ਤੋਂ ਕੁਛ ਲੈਂਦੇ ਹਾਂ, ਸਾਨੂੰ ਕੁਛ ਵਾਪਿਸ ਕਰਨਾ ਵੀ ਫਰਜ਼ ਹੈ। ਇੱਕ ਤਾਂ ਸਾਡਾ ਆਪਾਂ ਫਰਜ਼ ਨਿਭਾਵਾਂਗੇ, ਉਨਾ ਆਪਾਂ ਫਿਜ਼ੀਕਲੀ ਵੀ ਐਕਟਿਵ ਰਵਾਂਗੇ, ਮੈਂਟਲੀ ਵੀ ਕੂਲ ਐਂਡ ਕਾਮ ਰਵਾਂਗੇ। ਜਿੱਦਾਂ ਸਾਡਾ ਇੰਡੀਅਨ ਕਲਚਰ ਹੈ, ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਵੱਧ ਤੋਂ ਵੱਧ ਚੱਲਦੇ ਸੀਗੇ, ਵਾਕਿੰਗ ਕਰਦੇ, ਸਾਈਕਲਿੰਗ ਕਰਦੇ ਸੀਗੇ। ਜਿੱਥੇ ਤੱਕ ਹੋ ਸਕੇ ਜਿਹੜੀ ਆਪਾਂ ਫੋਰ ਵੀਲਰ ਜਾਂ ਟੂ ਵੀਲਰ ਉਦੋਂ ਯੂਜ਼ ਕਰੀਏ ਜਦੋਂ ਬਹੁਤ ਜ਼ਿਆਦਾ ਜ਼ਰੂਰੀ ਹੋਵੇ। ਅਕਸਰ ਅਸੀਂ ਇੱਕ ਸਟੇਟਸ ਬਣਾ ਲਿਆ ਕਿ ਅਸੀਂ ਥੋੜ੍ਹੀ ਦੂਰ ਵੀ ਜਾਣਾ ਹੈ, ਅਗਰ ਵਾਕਿੰਗ ਜਾਂ ਸਾਈਕਲਿੰਗ ਵੀ ਕਰ ਸਕਦੇ ਹਾਂ, ਅਸੀਂ ਉਹਨੂੰ ਅਵੋਇਡ ਕਰਨ ਲੱਗ ਗਏ। ਤੋ ਇਹਨਾਂ ਵਿਊਜ਼ ਦੇ ਨਾਲ ਔਰ ਇਹਨਾਂ ਆਪਣੇ ਵਿਚਾਰਾਂ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਵਰਲਡ ਹੈਲਥ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਰੇ ਖੁਸ਼ ਰਹੋ, ਤੰਦਰੁਸਤ ਰਹੋ, ਖੂਬ ਤਰੱਕੀਆਂ ਕਰੋ। ਜੈ ਹਿੰਦ ਜੀ।